ਬਾਈ ਜਿਵੇਂ ਪੁਰਾਣਿਆਂ ਸਮਿਆਂ 'ਚ ਰਾਜਿਆਂ ਮਹਾਰਾਜਿਆਂ ਦੇ ਕਿਲੇ ਹੁੰਦੇ ਆ, ਉਹ ਜਾਲੀਆਂ ਤੁਹਾਨੂੰ ਹੁਣ ਲਹਿਰੇ ਗਾਗੇ ਲਵੇ ਪਿੰਡ ਆ। ਕਿਹੜਾ ਪਿੰਡ ਆ ਬਾਈ?
ਕਾਲ ਮਜਾਰਾ ਜੀ।
ਉੱਥੋਂ ਮਿਲਣਗੀਆਂ ਤੇ ਡਿਜ਼ਾਈਨ ਪਏ ਨੇ 35 ਤੋਂ 40 ਜਾਲੀਆਂ ਦੇ, ਹੋਰ ਬਹੁਤ ਸਮਾਨ ਆ। ਆਹ ਲੈਂਪ ਨਾ ਜਿਵੇਂ ਆਪਾਂ ਪਲਾਸਟਿਕ ਜੀ ਦਾ ਲਾ ਲੈਂਦੇ ਆ, ਸਾਲ 6 ਮਹੀਨੇ 'ਚ ਹੀ ਖਰਾਬ ਹੋ ਜਾਂਦਾ, ਇਹ ਵੀ ਪੱਥਰ ਦਾ ਬਣਾਤਾ। ਵੇਖੋ ਕਿੰਨਾ ਸੋਹਣਾ ਹੈਗਾ। ਦੋਨਾਂ ਦਾ ਜੋੜਾ ਪਤਾ ਕਿੰਨੇ ਦਾ ਇਹ? 2000 ਰੁਪਏ ਦਾ। ਆਹ ਲੈਂਪ ਆ ਗਿਆ, ਆਹ ਲੈਂਪ ਚੈੱਕ ਕਰੋ, ਇਹ ਲੈਂਪ ਆ ਗਿਆ ਬਈ। ਇਹ ਜੋੜਾ ਕਿੰਨੇ ਦਾ ਲੈਂਪਾਂ ਦਾ?
ਇਹ ਵੀ 2000 ਦਾ ਜੀ।
ਤੇ ਆਹ ਜਾਲੀਆਂ ਆ ਗਈਆਂ ਬਈ, ਹਨਾ?
ਹੂੰ।
ਆਹ ਜਾਲੀਆਂ ਪਹਿਲਾਂ ਉੱਪਰ ਇੱਟਾਂ ਲੱਗਦੀਆਂ ਹੁੰਦੀਆਂ, ਹੁਣ ਉਹ ਕੰਮ ਨਿਮੇੜਦਾ।
ਇਹ ਹੁਣ ਨਿਬੇੜਤਾ ਬਾਈ।
ਜਾਣੀ ਕਿ ਨਾਲੇ ਤਾਂ ਮਿਸਤਰੀ ਦਾ ਖਰਚਾ ਅੱਧਾ ਆ, ਬਸ ਚੱਕ ਕੇ ਧਰਨਾ ਹੀ ਆ, ਹਨਾ?
ਮਿਸਤਰੀ ਦਾ ਖਰਚਾ ਅੱਧਾ ਰਹਿ ਗਿਆ। ਰੇਲਿੰਗ ਲਾਉਣੀ ਹੈ।
ਆਹ ਕੌਲੇ ਬਣਾਉਣੇ ਹੁੰਦੇ ਜਿਹੜੇ, ਆਹ ਡਿਜ਼ਾਈਨ ਨਹੀਂ ਪੈਂਦੇ ਕਦੇ ਵੀ ਕੌਲਿਆਂ 'ਚ, ਹਨਾ?
ਨਾ ਨਾ, ਇਹ ਨੋ, ਇਹ ਵੀ ਡਿਜ਼ਾਈਨ ਵਾਲੇ ਬਣਾ।
ਤੁਸੀਂ ਇਹ ਵੀ ਡਿਜ਼ਾਈਨ ਵਾਲੇ ਬਣਾਤੇ। ਇਹ ਕਿੰਨੇ ਦਾ ਪੈ ਜਾਂਦਾ ਇੱਕ ਕੌਲਾ?
ਇਹ ਬਾਈ 1000 ਰੁਪਏ ਦਾ।
ਤੇ ਆਹ ਜਾਲੀ ਕਿੰਨੇ ਰੁਪਏ ਦੀ ਪੈਂਦੀ ਇੱਕ?
ਇਹ ਬਾਈ 600 ਰੁਪਏ ਦੀ।
ਤੇ ਬਾਕੀ ਬਾਈ ਖੇਤਾਂ 'ਚ ਜਿਵੇਂ ਆਪਾਂ ਕੁਰਸੀ ਵਗੈਰਾ ਰੱਖਦੇ ਆ, ਹਨਾ, ਟੁੱਟ ਜਾਂਦੀਆਂ ਨੇ ਥੋੜੇ ਟਾਈਮ 'ਚ ਹੀ। ਆਹ ਪੱਕਾ ਕੰਮ ਹੀ ਕਰਤਾ। ਬਹਿ ਜਾਓ ਲਾਲਾ ਜੀ। ਆਹ ਦੇ ਆਹ ਟੇਬਲ ਆ ਗਿਆ ਬਈ ਤੇ ਆਹ ਕੁਰਸੀਆਂ ਦਾ ਸੈੱਟ ਆ ਗਿਆ। ਇਹ ਕੁਰਸੀ ਕਿੰਨੇ ਦੀ ਪੈਂਦੀ ਹੈ ਬਈ?
ਇਹ ਬਾਈ 2000 ਦੀ।
ਤੇ ਟੇਬਲ ਜਾਣੀ ਕਿ ਸੈੱਟ ਪੂਰਾ 6000 ਦਾ ਪੈ ਜਾਊਗਾ।
ਟੇਬਲ ਬਾਈ 2000 ਦਾ। 6000 ਦਾ ਪੂਰਾ ਵਧੀਆ ਬਾਈ, ਪੂਰਾ।
ਇਹ 'ਚ ਵਧੀਆ ਤਾਰਾਂ ਤੂਰਾਂ ਪਈਆਂ ਨੇ ਬਈ, ਪੂਰਾ ਵਧੀਆ ਮਟੀਰੀਅਲ। ਬਾਈ ਤੁਹਾਨੂੰ ਜਾਲੀਆਂ ਪਾਵੇ ਹੋਰ ਬਹੁਤ ਸਮਾਨ ਦਿਖਾਵਾਂਗੇ। ਜਿਵੇਂ ਆਹ ਜਾਲੀ ਆ ਗਈ ਬਾਈ, ਇਹ ਕਿੰਨੇ ਦੀ ਹੈਗੀ?
ਇਹ ਬਾਈ 600 ਦੀ।
600 ਰੁਪਏ ਦੀ ਬਸ।
ਹਾਂਜੀ, ਇਹ ਬਾਈ 550 ਦੀ।
ਆਹਾ 550 ਦੀ। ਆਹ ਜਾਲੀਆਂ 'ਚ ਡਿਜ਼ਾਈਨ ਦੇਖ ਲਓ ਬਾਈ। ਜੇ ਕੋਈ ਤੁਹਾਨੂੰ ਲਿਆ ਕੇ ਦਿਖਾ ਦੇ ਬਾਈ ਸਾਨੂੰ ਇਹੋ ਜਿਹਾ ਡਿਜ਼ਾਈਨ ਚਾਹੀਦਾ, ਤਿਆਰ ਕਰ ਦੋਗੇ?
ਜਿਹੋ ਜਿਹਾ ਮਨ ਮਰਜ਼ੀ ਦਾ ਕਰਵਾ ਲਈ ਜੀ ਅਗਲਾ।
ਆਹਾ ਜਿਵੇਂ ਜਾਲੀ ਬਾਈ ਬੜੀ ਘੈਂਟ ਹੈਗੀ, ਇਹ ਕਿਵੇਂ ਜੇਗੀ? ਇਹ 'ਚ ਵਧੀਆ ਤਾਰ ਤੂਰ ਕਿਹੜੀ ਪਾਉਣੇ ਵਿੱਚੋਂ?
ਇਹ ਚ ਬਾਈ ਫਾਈਬਰ ਦੀ ਮਿਲ ਜੂ ਆਪਣੇ ਕੋਲੋਂ, ਜਿਸ ਦੀ ਵੀ ਮਿਲ ਜੂਗੀ ਤੇ ਸਰੀਆ ਵੀ ਮਿਲ ਜੂਗਾ।
ਜੇ ਕਿਸੇ ਨੇ ਆਖੇ, ਕੋਈ ਸੋਚੇ ਬੰਦਾ ਵੀ ਮੈਂ ਕੋਲੇ ਬਹਿ ਕੇ ਤਿਆਰ ਕਰਵਾਉਣਾ ਸਮਾਨ ਪਾ ਕੇ, ਮਟੀਰੀਅਲ ਵੀ ਆਪਦੇ ਮੁਤਾਬਕ ਪਾਉਣਾ ਹੈਗਾ, ਪਾ ਦੋਗੇ?
ਆਪਦੀ ਮਰਜ਼ੀ ਨਾਲ, ਆਪਦੀ ਮਰਜ਼ੀ। ਹਾਂਜੀ ਹਾਂ ਜ਼ਰੂਰ।
ਮੰਨ ਲਓ ਜੀ ਮਟੀਰੀਅਲ ਕਿੰਨਾ ਕੁ ਪਾਉਣਾ ਇਹਦੇ ਵਿੱਚ ਤੁਸੀਂ?
ਇਹ ਚ ਬਾਈ 3 1 ਦਾ
3 1 ਦਾ। ਜੇ ਕਿਸੇ ਨੇ ਹੋਰ ਵੀ ਤੇਜ਼ ਪਾਉਣਾ ਹੋਵੇ ਪਾ ਦੋਗੇ?
ਉਹ ਵੀ ਕਰ ਦਾਂਗੇ ਜੀ।
ਆਹ ਕਰ ਲਓ ਚੈੱਕ ਬਈ, ਵੈਸੇ ਤਾਂ 3 1 ਦਾ ਬਹੁਤ ਵਧੀਆ ਹੁੰਦਾ ਹੈਗਾ। ਆਹ ਜਾਲੀ ਕਿੰਨੇ ਕੁ ਦੀ ਹੈ ਬਈ?
ਇਹ ਵੀ ਬਾਈ 500 ਦੀ।
500 ਰੁਪਏ ਦੀ। ਆਹ ਜਾਲੀ ਦੇਖ ਲਓ 500 ਦੀ। ਸਾਈਜ਼ ਕੀ ਇਹਦਾ ਬਈ?
ਇਹ 3 2 ਬਾਈ।
ਤੇ ਜਿਹੜੀ ਆਹ ਜਾਲੀ ਹੈਗੀ?
ਇਹ 4 2 ਦਾ ਸਾਈਜ਼ ਹੈ, ਇਹ 600 ਦੀ ਹੈ।
ਅੱਛਾ, ਆਹ ਚੈੱਕ ਕਰ ਲਓ ਬਈ, ਜਿਵੇਂ ਆਹ ਕੰਧ ਐ ਬਣ ਜੂ ਹੈ ਬਈ, ਤੇ ਜਿਵੇਂ ਬਣਾਉਂਦੇ ਨੇ ਤੁਹਾਨੂੰ ਉਹ ਦਿਖਾਉਣਾ।
ਇਹ ਵੀ 600 ਦੀ। ਇਹ ਵਿੰਡੋ ਬਣ ਜੂ।
ਇੱਧਰ ਸਿਸਟਮ ਸਾਰਾ ਬਣਾਉਣ ਵਾਲਾ, ਉਦੋਂ ਬਾਅਦ ਕੌਲੇ ਦਿਖਾਵਾਂਗੇ ਕਿਹੜੇ ਬਣਾਏ ਨੇ ਤੇ ਪਾਵੇ ਦਿਖਾਵਾਂਗੇ, ਵਿੱਚ ਮਟੀਰੀਅਲ ਕਿਹੜਾ ਵਰਤਦੇ ਨੇ ਉਹ ਦਿਖਾਉਣੇ। ਆ ਜਾਓ ਇੱਧਰ ਬਾਈ, ਕਰ ਦੇ 2 ਮਿੰਟ ਟੂਟੀ ਬੰਦ। ਆਹ ਤਾਰ ਆ ਗਈ ਬਈ ਜਿਸਤੀ।
ਹਾਂ, ਇਹ ਜਿਸ ਦੀ ਤਾਰ ਆ ਗਈ ਬਾਈ।
ਅੱਛਾ, ਤੇ ਆਹ
ਇਹ ਬਾਈ ਫਾਈਬਰ ਆ ਗਈ, ਇਹ ਸਰੀਆ ਆ ਗਿਆ।
ਅੱਛਾ, ਆਹ ਸਰੀਆ ਪਵਾ ਕੇ ਵੀ ਜਾਲੀਆਂ ਤਿਆਰ ਕਰਵਾ ਸਕਦੇ ਕਿਸੇ ਨੇ ਕਰਵਾਉਣਾ ਹੋਵੇ।
ਹਾਂ, ਸਰੀਆ ਪਾ ਕੇ
ਸਰੀਆ ਪੂਰਾ ਵਧੀਆ ਸਿਸਟਮ ਆਹ ਜਾਲੀਆਂ ਬਣੀਆਂ ਪਈਆਂ ਨੇ, ਉਹ ਪਿਆ ਮਾਲ ਵਧੀਆ ਸਟਾਕ ਪੂਰਾ ਪਿਆਗਾ। ਜਿਵੇਂ ਆਹ ਪਾਵੇ ਆ ਗਏ, ਪਾਵੇ ਬਾਈ ਕੋਈ ਚੌਰਸ ਕੋਈ ਗੋਲ ਸਾਰੇ ਤਰ੍ਹਾਂ ਦੇ ਤਿਆਰ ਕਰ ਦੋਗੇ?
ਸਾਰੇ ਤਰ੍ਹਾਂ ਦੇ ਮਿਲ ਜੂ।
ਵਧੀਆ ਬਾਈ। ਆਹ ਵਰਤਦਾ ਦੇਖੋ ਨਾ, ਜਿਹੜਾ ਮਟੀਰੀਅਲ ਹੈਗਾ ਉਹ ਵਧੀਆ, ਉਹ ਉਧਰ ਬਜਰੀ ਪਈ ਆ ਉਹ ਵਧੀਆ, ਬਰੇਤੀ ਵੀ ਪੂਰੀ ਵਧੀਆ ਵਰਤਦੇ ਨੇ।
10
ਇਹ ਨਹੀਂ ਹੈਗਾ ਵੀ ਇੱਥੋਂ ਟਿੱਬਿਆਂ ਤੋਂ ਲਿਆ ਕੇ ਰੇਤਾ ਜਲਾਤਾ। ਜਿਵੇਂ ਆਹ ਪਾਵੇ ਆ ਗਏ ਬਾਈ, ਇਹ ਕੀ ਹਿਸਾਬ ਕਿਤਾਬ ਜਾ?
280 ਦਾ।
280 ਦਾ ਪਾਵਾ। ਪਾਵਾ ਕਿੰਨੇ ਰੁਪਏ ਤੋਂ ਸਟਾਰਟ ਹੋ ਜਾਂਦਾ ਹੈਗਾ?
ਪਾਵਾ ਬਾਈ 150 ਰੁਪਏ ਤੋਂ ਸਟਾਰਟ ਹੋ ਜਾਂਦਾ ਹੈ।
150 ਰੁਪਏ ਤੋਂ ਸਟਾਰਟ। ਜਿਹੜਾ ਮਰਜ਼ੀ ਡਿਜ਼ਾਈਨ, ਜਿੰਨਾ ਮਰਜ਼ੀ ਸਾਈਜ਼ ਵੱਡਾ ਛੋਟਾ ਕਰ ਦੂੰਗਾ ਸਾਈਜ਼।
ਜਿਹੜਾ ਮਰਜ਼ੀ ਕਰਵਾ ਲਓ।
ਇੱਕ ਆਹ ਜਾਲੀ ਬੜੀ ਘੈਂਟ ਆ ਬਾਈ, ਜਾਲੀਆਂ ਚੈੱਕ ਕਰੋ ਬਾਈ ਕਿੰਨੀਆਂ ਵਧੀਆ ਵਧੀਆ ਨੇ। ਇੰਨੇ ਡਿਜ਼ਾਈਨ ਤੁਹਾਨੂੰ ਕਿਤੋਂ ਮਿਲਣੀ ਨਹੀਂ ਆਦੇ।
ਜਿਵੇਂ ਮੰਜਾ ਬਣਿਆ ਹੁੰਦਾ ਉਵੇਂ ਡਿਜ਼ਾਈਨ ਹੈ ਨਾ। ਇਹ ਕਿੰਨੇ ਰੁਪਏ ਦੀ ਪੈ ਜੂਗੀ?
ਇਹ ਵੀ 500।
ਹਾਂ, ਤੂੰ ਕੀ ਕਹਿਣਾਗਾ?
ਕਹਿਣਾ ਤਾਂ ਮੇਰਾ ਦਿਮਾਗ ਹਿੱਲ ਗਿਆ, ਡਿਜ਼ਾਈਨ ਹੀ ਬਾਹਲੇ ਨੇ।
ਆ ਦੇ, ਦੇਖੇ ਨਾ ਕਿਤੇ ਇੰਨੇ ਡਿਜ਼ਾਈਨ?
35-40 ਡਿਜ਼ਾਈਨ ਰੱਖੀ ਬੈਠੇ ਨੇਗੇ।
ਆਹ ਵੇਖ ਲੈ, ਨਾਲੇ ਸਫਾਈ ਦੇਖ ਕਿੰਨੀ ਵਧੀਆ ਹੈਗੀ।
ਸਫਾਈ ਬਹੁਤ ਆ ਸਰਪੰਚ, ਮੈਂ ਤਾਂ ਮੰਨ ਗਿਆ, ਪਾਵੇ ਨਹੀਂ ਮੈਂ ਤਾਂ ਇੰਨਾ ਮੋਟਾ ਰੱਖੇ ਕਿਤੇ।
ਅੱਛਾ।
ਹਾਂ, ਫੈਕਟਰੀ ਬਾਈ ਬਹੁਤ ਵੱਡੀ ਹੈਗੀ, ਬਹੁਤ ਵੱਡੀ ਫੈਕਟਰੀ, ਸਾਨੂੰ ਗੇੜਾ ਦਿੱਤਾ ਜਾਂਦਾ ਹੈਗਾ।
ਹੋਰ ਬਹੁਤ ਸਮਾਨ ਆ ਬਾਈ, ਜਿਵੇਂ ਆਹ ਪਾਵੇ ਆ ਗਏ, ਆਹ ਦੇਖੋ ਜੀ, ਚੈੱਕ ਕਰੋ। ਆਹ ਆ ਗਏ ਬਾਈ, ਜਿਵੇਂ ਕਿਸੇ ਨੇ ਉਹ ਸਾਈਡਾਂ ਤੇ ਲਾਉਣੇ ਹੋਣ ਨਾ।
ਹਾਂ, ਸਾਈਡ।
ਆਹ ਚੈੱਕ ਕਰ ਲਓ ਬਈ, ਆਹ ਪਾਵੇ ਮਿਲ ਜਾਣਗੇ। ਆਹ ਵੱਡਾ ਪਾਵਾ ਆ ਗਿਆ, ਇਹਦੇ ਵਿੱਚ ਇੱਕ ਮਟੀਰੀਅਲ ਹੋਰ ਭਰਿਆ ਜਾਊ ਫਿਰ ਬਾਈ?
ਹਾਂਜੀ ਹਾਂ।
ਕਿਉਂਕਿ ਇੰਨਾ ਭਾਰਾ ਤਾਂ ਫਿਰ ਇਹ ਚੱਕੀ ਨਹੀਂ ਜਾਣਾ, ਭਾਰੀ ਬਹੁਤ ਆ ਨਾ।
ਇੰਸਟਾਲ ਨਹੀਂ ਕਰਿਆ ਜਾਂਦਾ।
ਇਹ ਕਿੰਨੇ ਦਾ ਪੈ ਜਾਂਦਾ ਹੈਗਾ?
ਇਹ ਵੀ 1000 ਰੁਪਏ ਦਾ।
ਇਹ ਵੀ 1000 ਰੁਪਏ ਦਾ। ਇਹ?
ਇਹ ਬਾਈ 600 ਦਾ।
ਜਿਵੇਂ ਆਹ ਛੋਟਾ ਪਾਵਾ ਆ ਗਿਆ, ਇਹ ਕਿੰਨੇ ਕੁ ਰੁਪਏ ਦਾ ਹੈਗਾ?
ਇਹਦਾ 150 ਦਾ ਦੇ ਦਿੰਦੇ ਬਾਈ।
150 ਰੁਪਏ ਤੋਂ ਪਾਵਾ ਸਟਾਰਟ ਆ ਬਈ, ਚੈੱਕ ਕਰ ਲਓ। ਤੇ ਫੈਕਟਰੀ ਹੈਗੀ ਆਪਣੀ, ਕਿਹੜਾ ਪਿੰਡ ਆ ਗਿਆ?
ਇਹ ਕਾਲ ਬੰਜਾਰਾ ਜੀ।
ਕਿੱਧਰ ਨੂੰ ਜਾਂਦਾ ਇਹ ਰੋਡ?
ਇਹ ਦਗਾਲ ਰੋਡ ਵੱਜਦਾ ਜੀ, ਪਾਤੜਾਂ ਨੂੰ।
ਅੱਛਾ, ਇਸ ਤੋਂ ਇਲਾਵਾ ਬਾਈ ਆ ਆ ਗਈਆਂ ਸਲੇਟਾਂ ਪੱਥਰ ਦੀਆਂ। ਪਹਿਲਾਂ ਲੋਹੇ ਦੀਆਂ ਚਾਦਰਾਂ ਹੀ ਆਪਾਂ ਪਾ ਤਾਂ ਲੈਂਦੇ ਆ, ਇੱਕ ਤਾਂ ਉਹ ਤਪਦੀਆਂ ਸੀ, ਜਿਵੇਂ ਅੱਜ ਹਨੇਰੀ ਚੱਲਦੀ ਹੈ ਨਾ, ਉਦੋਂ ਜਾਨ ਸੰਘ ਚ ਆਈ ਰਹਿੰਦੀ ਸੀ ਵੀ ਚਾਦਰਾਂ ਹੀ ਤਾਂ ਗਈਆਂ, ਚਾਦਰਾਂ ਤਾਂ ਗਈਆਂ, ਪਸ਼ੂਆਂ ਦਾ ਨੁਕਸਾਨ ਹੋਣ ਤੋਂ ਡਰ ਰਹਿੰਦਾ ਸੀ। ਪਰ ਇਹ ਜਿਹੜੀਆਂ ਸਲੇਟਾਂ ਆਈਆਂ ਬਾਈ, ਇਹਨਾਂ ਦੇ ਮਟੀਰੀਅਲ ਕਾ ਇੱਕ ਦਾ ਪਾਉਣੇ ਹੋਗੇ?
ਇਹ ਚ ਬਾਈ 2.5 ਇੱਕ ਦਾ।
ਜਿਹੜੀ ਤਾਰ ਪਾਉਣੇ ਉਹ ਕਿਵੇਂ ਪਾਉਣੇ ਫਿਰ?
ਇਹ ਚ ਤਾਰ ਨਹੀਂ, ਇਹ ਚ ਸਰੀਆ ਪੈਂਦਾ ਹੈ।
ਸਰੀਆ ਪਾਉਣੇ ਹੋਗੇ?
ਸਰੀਆ ਪਾਉਣੇ ਆ।
ਫਿਰ ਰੇਟ ਵਾਲਾ ਹੋਊਗਾ?
ਨਾ, ਰੇਟ ਵੀ ਜਾਇਜ਼ ਹੈ ਜੀ।
ਅੱਛਾ, ਇਹ ਇੱਕ ਕਿੰਨੇ ਦੀ ਪਊਗੀ?
ਇਹ 285 ਦੀ ਪੈ ਜੂ ਜੀ।
ਕਿੰਨੇ ਬਾਏ ਕਿੰਨੇ ਦੀ ਆ?
ਇਹ 4.5 ਦੀ ਹੈ ਜੀ।
ਜੇ ਕਿਸੇ ਨੇ ਕੋਲੇ ਬਹਿ ਕੇ ਮਾਲ ਤਿਆਰ ਕਰਵਾਉਣਾ ਹੋਵੇ, ਕਰ ਦੋਗੇ?
ਕਰ ਦਾਂਗੇ ਜੀ।
ਚਾਹੇ ਜਿੰਨੀਆਂ ਮਰਜ਼ੀ ਸਲੇਟਾਂ ਬਣਾਉਣੀਆਂ ਹੋਣ।
ਜਿੰਨੀਆਂ ਮਰਜ਼ੀਆਂ ਕਰਵਾ ਲੈ ਜੀ।
ਸਾਈਜ਼ ਕਿਹੜੇ ਕਿਹੜੇ ਨੇ ਚ?
3 ਤੋਂ ਲੈ ਕੇ 5 ਤੱਕ ਸਾਰੇ ਸਾਈਜ਼ ਨੇ ਜੀ।
ਆਹ ਚੈੱਕ ਕਰ ਲਓ ਬਈ, ਸਾਰਾ ਕੁਝ ਇੱਥੇ ਤਿਆਰ ਕਰਦੇ ਆ। ਰੇਤੀ ਵੀ ਪੂਰੀ ਵਧੀਆ ਵਰਤਦੇ ਆ, ਬਜਰੀ ਵੀ ਪੂਰੀ ਵਧੀਆ ਵਰਤਦੇ ਆ ਤੇ ਮਸਾਲਾ ਵੀ ਪੂਰਾ ਵਧੀਆ ਵਰਤਦੇ ਹੈਗੇ। ਬਾਕੀ ਮੇਨ ਗੱਲ ਬਾਈ ਨੇ ਇਹੀ ਕਹਿਤੀ ਵੀ ਜੇ ਕਿਸੇ ਨੇ ਕੋਲ ਬਹਿ ਕੇ ਕਰਾਉਣੀ ਆ, ਚਾਹੇ ਇੱਕ ਤਿਆਰ ਕਰਾ ਲਓ, ਚਾਹੇ 100 ਤਿਆਰ ਕਰਾਉਣੀ ਹੋਵੇ, ਕੋਲੇ ਬਹਿ ਕੇ ਤਿਆਰ ਕਰਵਾ ਸਕਦੇ ਹੋਗੇ। ਆਹ ਦੇਖੋ ਟਿੱਬੇ ਲੱਗੇ ਪਏ ਨੇ, ਜਿੰਨਾ ਮਰਜ਼ੀ ਮਾਲ ਲੈ ਲਓ, ਮਾਲ ਸਟਾਕ ਬਹੁਤ ਪਿਆ ਗਾ। ਤੇ ਇਸ ਤੋਂ ਇਲਾਵਾ ਬਾਈ ਆਹ ਕੀ ਚੀਜ਼ ਆ ਗਈ?
ਇਹ ਜੀ ਡਰੈਗਨ ਫਰੂਟ ਵਾਲੇ ਪੋਲ ਨੇ।
ਅੱਛਾ, ਜਿਵੇਂ ਕਿਸੇ ਨੂੰ ਜ਼ਮੀਨ 'ਚ ਕੱਢਣ ਵਾਲੇ ਪੋਲ ਚਾਹੀਦੇ ਹੋਣ ਬਾਈ, ਮਿਲ ਜਾਣਗੇ ਉਹ ਵੀ?
ਉਹ ਵੀ ਮਿਲ ਜਾਣਗੇ ਜੀ।
ਪੱਥਰ ਦੀ ਕੁੱਲ ਆਈਟਮ ਵੀ ਮਿਲ ਜਾਂਦੀ ਹੈ ਮਤਲਬ ਪੂਰੀ।
ਪੱਥਰ ਦੀ, ਸੀਮੈਂਟ ਵਾਲੀ ਜਿੰਨੀ ਆਈਟਮ ਹੈ ਸਾਰੀ ਬਣਾਉਣੇ ਜੀ ਆਪਾਂ।
ਬਾਈ ਆ ਆ ਗਿਆ ਕਰਬ ਸਟੋਨ, ਜਿਵੇਂ ਸਕੂਲਾਂ 'ਚ ਚਾਹੀਦੇ ਨੇ ਕਿਸੇ ਨੂੰ, ਪਾਰਕਾਂ 'ਚ ਚਾਹੀਦੇ ਨੇ, ਪੰਚਾਇਤਾਂ ਨੂੰ ਚਾਹੀਦੇ ਨੇ, ਇਹ ਵੀ ਇੱਥੋਂ ਮਿਲ ਜਾਣਗੇ। GST bill ਜਿਹੜੀ ਮਰਜ਼ੀ ਚੀਜ਼ ਦਾ ਤੁਸੀਂ ਲੈ ਲਿਓ, ਉਹ ਵੀ ਤੁਹਾਨੂੰ ਮਿਲੂਗਾ। ਬਾਈ ਆਹ ਕੀ ਚੀਜ਼ ਆ ਗਈ?
ਇਹ ਗੁਰਦੁਆਰੇ ਲਈ ਗੁੰਮਟੀਆਂ ਨੇ ਜੀ।
ਕਿਸੇ ਨੇ ਘਰ ਵਾਸਤੇ ਨੂੰ ਉਹਨਾਂ ਨੂੰ ਵੀ ਦੇ ਦੋਗੇ, ਕੋਈ ਪੰਚਾਇਤੀ ਥਾਵਾਂ ਵਾਸਤੇ?
ਉਹਨਾਂ ਨੂੰ ਵੀ ਦੇ ਦਾਂਗੇ ਜੀ।
ਆਹ ਪਾਵਿਆਂ ਦੇ ਡਿਜ਼ਾਈਨ ਦੇਖ ਲਓ ਬਾਈ, ਚੈੱਕ ਕਰ ਲਓ। ਆਹ ਇੰਨੇ ਤਰ੍ਹਾਂ ਦੇ ਪਾਵੇ ਬਾਈ ਨਾਲ ਹੈਗੇ ਨੇ। ਇੱਕ ਬਾਈ ਮੇਨ, ਸਭ ਤੋਂ ਮੇਨ ਗੱਲ, ਕਿਸੇ ਨੂੰ GST bill ਚਾਹੀਦਾ, ਕੋਈ ਪੰਚਾਇਤੀ ਕੰਮਕਾਰ ਵਾਸਤੇ ਇਹ ਚੀਜ਼ਾਂ ਚਾਹੀਦੀਆਂ, ਦੇ ਦੋਗੇ ਬਿੱਲ?
ਸਾਰਾ ਕੁਝ ਦੇ ਦਾਂਗੇ ਜੀ, GST ਨਾਲ ਦੇ ਦਾਂਗੇ।
GST ਦੇ ਨਾਲ। ਆ ਆ ਗਏ ਪਾਈਪ। ਪਾਈਪ ਬਾਈ ਕਿੰਨੇ ਇੰਚੀ ਤੋਂ ਲੈ ਕੇ ਕਿੰਨੇ ਇੰਚੀ ਮਿਲ ਜਾਣਗੇ?
6 ਇੰਚੀ ਤੋਂ ਲੈ ਕੇ 28 ਇੰਚੀ ਤੱਕ ਮਿਲ ਜਾਣਗੇ ਜੀ।
ਆਹ ਚੈੱਕ ਕਰ ਲਓ, ਪਾਈਪ ਹੀ ਪਾਈਪ ਪਏ ਨੇ। ਪਾਈਪਾਂ ਦਾ ਪੂਰਾ ਵਧੀਆ ਮਟੀਰੀਅਲ ਵਰਤਿਆ ਬਾਈ।
ਪੂਰਾ ਵਧੀਆ ਜੀ।
ਇਹਨਾਂ ਦਾ ਵੀ GST bill ਵਗੈਰਾ ਦੇਵੋਗੇ?
ਹਾਂਜੀ ਹਾਂ।
ਸਕਰੀਨ ਤੇ ਨੰਬਰ ਚੱਲ ਰਿਹਾ, ਕਿਸੇ ਨੇ ਫੈਕਟਰੀ 'ਚ ਆ ਕੇ ਦੇਖਣਾ, ਆ ਕੇ ਵੀ ਦੇਖ ਸਕਦੇ ਹੋ ਸਾਰਾ ਕੁਝ।
ਆਨਲਾਈਨ ਦੇਖਣਾ, ਬਾਈ ਉਹਨਾਂ ਦਾ ਇੱਕ ਪੇਜ ਆ, ਕੀ ਨਾਮ ਤੇ ਆ?
ਸਰੋ ਫੈਕਟਰੀ ਕਾਲਮਜਰ ਦੇ ਨਾਂ ਤੋਂ।
ਸਕਰੀਨਸ਼ਾਟ ਵੀ ਪਾਇਆ ਹੈਗਾ, ਇਹ ਤੁਸੀਂ ਚੈੱਕ ਕਰ ਸਕਦੇ ਹੋ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਇਹ ਬਣਾਉਂਦੇ ਨੇ ਬਾਈ ਉਰੀ, ਉਹੀ ਅਪਲੋਡ ਕਰਦੇ ਰਹਿੰਦੇ ਆ। ਸੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਦੋਨੇ ਭਰਾ ਨੇ ਪੈਸਾ ਲਾ ਕੇ ਬਾਹਰ ਨਹੀਂ ਗਏ, ਪੰਜਾਬ 'ਚ ਕੰਮ ਸ਼ੁਰੂ ਕੀਤਾਗਾ। ਆਪਣਾ ਸਾਰਿਆਂ ਦਾ ਹੱਕ ਬਣਦਾ ਬਾਈ ਉਹਨਾਂ ਨੂੰ ਸਪੋਰਟ ਕਰੀਏ। ਬਾਕੀ ਜਾਣਕਾਰੀ ਸਕਰੀਨ ਤੇ ਚੱਲ ਰਿਹਾ ਨੰਬਰ ਤੇ ਫੋਨ ਕਰਕੇ ਲੈ ਸਕਦੇ ਹੋ। ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮੈਂ ਤਾਂ ਇਹੀ ਕਹਿਣਾ ਚਾਹਣਾ ਭਾਈ, ਜਿਹੜੀ ਲਾਸਟ ਗੱਲ ਆਖੀ ਸਰਪੰਚ ਨੇ ਵੀ ਬਾਹਰ ਨਹੀਂ ਗਏ ਹੈਗੇ, ਭਰਾਵਾਂ ਨੇ ਉਰੀ ਮਿਹਨਤ ਕਰੀ ਆ, ਤੇ ਭਰਾਵੋ ਸਪੋਰਟ ਕਰਿਆ ਕਰੋ। ਬਾਕੀ ਇੱਕ ਨੰਬਰ ਕੰਮ ਆ, ਮਾਲ ਮਟੀਰੀਅਲ ਦੀ ਪੂਰੀ ਫੁੱਲ ਜ਼ਿੰਮੇਵਾਰੀ ਆ ਭਾਈ। ਆਹ ਦੇਖ ਲਓ ਤੁਹਾਡੇ ਸਾਹਮਣੇ, ਬੜਾ ਵੱਡਾ ਜੁਗਾੜਮੈਂਟ ਹੈਗਾ। ਸੱਸ ਦਾ ਗੇੜਾ ਦਿੱਤਾ ਹੁੰਦਾ, ਉਹ ਬਾਜਰੀ ਦਾ ਵੱਡਾ ਢੇਰ ਲੱਗਾ ਪਿਆ, ਦੇਖੋ ਪੂਰਾ ਬੱਲੇ ਬੱਲੇ ਕਰਾ ਰੱਖੀ ਆ ਭਰਾਵਾਂ ਨੇ ਦੋਨਾਂ ਨੇ।
ਬਾਈ ਜੇ ਬਾਈ ਦੋਨੇ ਭਾਈ ਬਾਹਰੇ ਵਗ ਜਾਂਦੇ, ਬਾਹਰੇ ਉੱਥੇ ਜਾ ਕੇ ਗੁਲਾਮੀਆਂ ਕਰਦੇ ਹਨਾ, ਪਰ ਇੱਥੇ ਰਹਿ ਕੇ ਇਹ ਸਰਦਾਰੀ ਦੇ ਨਾਲ ਨਾਲ ਨਾ ਘੱਟੋ ਘੱਟ 200 ਬੰਦੇ ਨੂੰ ਰੁਜ਼ਗਾਰ ਵੀ ਦੇਈ ਬੈਠੇ ਆ। ਇਹ ਵੱਡੀ ਗੱਲ ਹੁੰਦੀ ਹੈਗੀ। ਸੋ ਬਾਈ ਉਹਨਾਂ ਦਾ ਕੰਮ ਚਲਾਉਣਾ ਜਾਂ ਨਾ ਚਲਾਉਣਾ ਹੁਣ ਤੁਹਾਡੇ ਹੱਥ ਆ। ਵੀਡੀਓ ਸ਼ੇਅਰ ਕਰ ਦਿਓ ਬਾਈ।
ਉਰੀ ਪੈਂਦੇ ਨੇ ਚਿੱਟੇ ਕੁੜਤੇ ਪਜਾਮੇ, ਬਾਹਰਲੇ ਮੁਲਕ 'ਚ ਨਹੀਂ ਪੈਂਦੇ। ਕਰ ਦੋ ਸ਼ੇਅਰ ਜੇ ਕਰਨੀ ਹੈਗੀ।
ਗੱਲ ਸਹੀ ਆ ਬਾਈ, ਕਰ ਦਿਓ ਸ਼ੇਅਰ ਜੀ।